ਕੀ ਤੁਹਾਨੂੰ ਪਤਾ ਕਿ ਵੈਦਿਕ ਜੋਤਿਸ਼ ਕਹਿੰਦਾ, ਜਦੋਂ ਤੁਸੀਂ ਸੌਂਦੇ ਹੋ ਨਾ ਰਾਤ ਨੂੰ, ਤਾਂ ਤੁਹਾਡੀ ਆਤਮਾ ਯਾਤਰਾ ਕਰਦੀ ਹੈ? ਪਰ ਸਵਾਲ ਤਾਂ ਇਹ ਆ ਕਿ ਜੇ ਆਤਮਾ ਸਰੀਰ ਚੋਂ ਨਿਕਲੀ ਗਈ ਯਾਤਰਾ ਦੇ ਉੱਪਰ, ਪਤਾ ਨਹੀਂ ਕਿੱਥੇ ਕਿੱਥੇ ਘੁੰਮ ਆਉਂਦੀ ਆ, ਤਾਂ ਤੁਸੀਂ ਮ੍ਰਿਤਕ ਕਿਉਂ ਨਹੀਂ ਹੋ ਜਾਂਦੇ ਫਿਰ? ਤੇ ਸਾਹ ਕਿੱਦਾਂ ਚੱਲਦੇ ਰਹਿੰਦੇ ਤੁਹਾਡੇ? ਅੱਜ ਮੈਂ ਤੁਹਾਨੂੰ ਇਹਦਾ ਵੈਦਿਕ ਰਾਜ ਖੋਲ੍ਹ ਕੇ ਦਿਖਾਵਾਂਗੀ, ਜੋ ਤੁਸੀਂ ਕਿਸੇ ਹੋਰ ਵੀਡੀਓ ਵਿੱਚ ਕਦੀ ਨਾ ਸੁਣਿਆ ਹੋਵੇਗਾ। ਹੈਲੋ ਦੋਸਤੋ, ਮੈਂ ਡਾਕਟਰ ਤੇਰਾਂ Kaur ਹਾਜ਼ਰ ਹਾਂ ਤੁਹਾਡੀ ਕਚਹਿਰੀ 'ਚ। ਜੁੜੇ ਰਹਿਣਾ ਹੋਏਗਾ ਤੁਹਾਨੂੰ ਮੇਰੇ ਨਾਲ ਵੀਡੀਓ ਦੇ ਅੰਤ ਤੱਕ। ਵੈਦਿਕ ਜੋਤਿਸ਼ ਤੇ ਹੋਰ ਪੁਰਾਣੇ ਗ੍ਰੰਥ ਦੱਸਦੇ ਆ ਕਿ ਮਨੁੱਖ ਦੇ ਅੰਦਰ ਤਿੰਨ ਤੱਤ ਇਕੱਠੇ ਕੰਮ ਕਰਦੇ ਆ। ਸਥੂਲ ਸਰੀਰ, ਭਾਵ ਡਾਕਟਰ ਤੇਰਾਂ Kaur ਜਾਂ ਤੁਹਾਡਾ ਭੌਤਿਕ ਸਰੀਰ। ਨੰਬਰ ਦੋ ਤੇ ਹੈ ਸੂਖਮ ਸਰੀਰ। ਸੂਖਮ ਜੋ ਨਜ਼ਰ ਨਹੀਂ ਆਉਂਦਾ ਨੰਗੀਆਂ ਅੱਖਾਂ ਨਾਲ, ਮਨ, ਬੁੱਧੀ, ਚਿੱਤ, ਹੰਕਾਰ। ਤੀਸਰਾ ਹੈ ਆਤਮਾ, ਜਿਹੜੀ ਅਵਿਨਾਸ਼ੀ ਹੈ, ਅਮਰ ਹੈ, ਸੱਚੀ ਹੈ। ਜੇ ਕਹਿ ਲਵਾਂ ਸੰਖੇਪ 'ਚ ਜਾਂ ਸਾਦੇ ਸ਼ਬਦਾਂ 'ਚ ਕਿ ਆਮ ਲੋਕ ਸਮਝ ਜਾਣ, ਤੇ ਉਹਦਾ ਮਤਲਬ, ਆਤਮਾ ਦਾ ਮਤਲਬ ਮੈਂ। ਜਦੋਂ ਅਸੀਂ ਸੌਂਦੇ ਹਾਂ ਤਾਂ ਸਥੂਲ ਸਰੀਰ ਤੇ ਇੰਦਰੀਆਂ ਆਰਾਮ ਕਰਦੀਆਂ, ਤਾਂ ਤੀਜਾ ਕਿੱਥੇ ਗਿਆ? ਸੂਖਮ ਸਰੀਰ। ਉਹ ਐਕਟਿਵ ਰਹਿੰਦਾ, ਸਰਗਰਮ ਰਹਿੰਦਾ, ਪਤਾ ਨਹੀਂ ਵੱਖ-ਵੱਖ ਲੋਕਾਂ, ਥਾਵਾਂ, ਘਟਨਾਵਾਂ, ਉਹਨਾਂ ਦਾ ਅਨੁਭਵ ਕਰਦਾ। ਇਹਨੂੰ ਹੀ ਅਸੀਂ ਸੁਪਨਾ ਕਹਿੰਦੇ ਹਾਂ। ਸੋ ਸੁਪਨਾ ਸੂਖਮ ਸਰੀਰ ਨਾਲ ਸੰਬੰਧਿਤ ਹੈ, ਜਿਸ ਦੇ ਵਿੱਚ ਮਨ, ਬੁੱਧੀ, ਚਿੱਤ, ਹੰਕਾਰ ਆਉਂਦਾ। ਬਹੁਤੇ ਵੈਦਿਕ ਗ੍ਰੰਥ ਕਹਿੰਦੇ ਆ ਕਿ ਆਤਮਾ ਯਾਤਰਾ ਕਰਦੀ ਹੈ, ਦੇਖ ਲਓ ਬਿਨਾਂ ਟਿਕਟ, ਪਰ ਅਸਲ ਵਿੱਚ ਯਾਤਰਾ ਸੂਖਮ ਸਰੀਰ ਕਰਦਾ। ਗੱਲ ਸੁਣੋ, ਜੇ ਆਤਮਾ ਸਰੀਰ ਨੂੰ ਸਦਾ ਲਈ ਥੋੜ੍ਹੋ ਛੱਡ ਜੂਗੀ ਫਿਰ ਜੇ ਯਾਤਰਾ ਕਰਦੀ ਹੈ, ਵਾਪਸ ਨਹੀਂ ਆਈ ਤਾਂ ਬੰਦਾ ਮ੍ਰਿਤਕ ਆ। ਹੁੰਦਾ ਪਤਾ ਕੀ ਹੈ? ਮੈਂ ਸਮਝਾ ਦਿੰਦੀ ਤੁਹਾਨੂੰ, ਸੁਪਨੇ 'ਚ ਮੌਤ ਵਿੱਚ ਅੰਤਰ ਹੈ, ਉਹ ਮੈਂ ਦੱਸਦੀ ਜਾਂਦੀ ਹਾਂ। ਮੌਤ ਦਾ ਮਤਲਬ ਜਦੋਂ ਆਤਮਾ ਸਰੀਰ ਛੱਡ ਜਾਂਦੀ ਹੈ ਪੱਕੇ ਤੌਰ ਤੇ, ਪ੍ਰਾਣ ਸ਼ਕਤੀ ਕੱਟ ਜਾਂਦੀ ਹੈ, ਕੱਟ ਕੱਟਣਾ ਕ੍ਰਾਸ, ਤੇ ਸਾਹ ਤੁਹਾਡੇ ਰੁਕ ਜਾਂਦੇ ਆ, ਇਹ ਹੈ ਮੌਤ। ਤਾਂ ਸੁਪਨੇ ਦੇ ਵਿੱਚ ਕੀ ਹੁੰਦਾ? ਪ੍ਰਾਣ ਸ਼ਕਤੀ ਜੁੜੀ ਰਹਿੰਦੀ ਆ, ਸਾਹ ਚੱਲਦੇ ਰਹਿੰਦੇ ਆ, ਜੀਵਨ ਜਾਰੀ ਰਹਿੰਦਾ। ਸੋ ਸਮਝ ਗਏ ਮੌਤ ਤੇ ਸੁਪਨੇ ਵਿਚਲਾ ਫਰਕ? ਸੁਪਨੇ ਨੂੰ ਅਸਲ ਵਿੱਚ ਆਤਮਾ ਦਾ ਖੇਲ ਕਿਹਾ ਗਿਆ ਹੈ। ਕਈ ਵਾਰੀ ਪਿਛਲੇ ਕਰਮਾਂ ਦੇ ਸੰਕੇਤ, ਅਣਸੁਣੀਆਂ ਚੇਤਾਵਨੀਆਂ ਜਾਂ ਆਉਣ ਵਾਲੇ ਸਮੇਂ ਦੀ ਝਲਕ ਇਹਨਾਂ ਸੁਪਨਿਆਂ 'ਚ ਹੁੰਦੀ ਹੈ। ਇਸ ਲਈ ਸੁਪਨਿਆਂ ਨੂੰ ਸਾਥੀਓ ਅਣਡਿੱਠ ਨਾ ਕਰੋ।
ਇਹ ਸਿਰਫ ਮਨ ਦੀ ਕਲਪਨਾ ਨਹੀਂ, ਸੂਖਮ ਸਰੀਰ ਦੀ ਭਾਸ਼ਾ ਹੈ। ਇਹਨੂੰ ਡੀਕੋਡ ਕਰਿਆ ਕਰੋ। ਕਈ ਵਾਰੀ ਇਦਾਂ ਦੇ ਸੁਪਨੇ ਆ ਜਾਂਦੇ ਰਾਤ ਨੂੰ, ਤੁਸੀਂ ਅਣਗੌਲਿਆਂ ਕਰ ਦਿੰਦੇ ਹੋ, ਕਹਿ ਦਿੰਦੇ ਅਸੀਂ ਬਹੁਤ ਪੜ੍ਹੇ ਲਿਖੇ ਹਾਂ, ਸਬਕੌਂਸ਼ੀਅਸ ਮਾਈਂਡ 'ਚ ਪਤਾ ਨਹੀਂ ਕੀ ਚੱਲਿਆ, ਸਾਰਾ ਦਿਨ ਆਪੇ ਅਸੀਂ ਜੋ ਸੋਚਿਆ ਉਹ ਰਾਤ ਨੂੰ ਸੁਪਨੇ 'ਚ ਆ ਗਿਆ। ਉਸ ਮਨੋਵਿਗਿਆਨ ਨੂੰ ਸਾਈਡ ਤੇ ਰੱਖ ਦਿਓ, ਮੈਂ ਤਾਂ ਜੋਤਿਸ਼ ਦੇ ਐਂਗਲ ਤੋਂ ਗੱਲ ਕਰ ਰਹੀ ਹਾਂ। ਵੈਦਿਕ ਜੋਤਿਸ਼ ਇਹ ਵੀ ਕਹਿ ਰਿਹਾ ਕਿ ਕੁਝ ਸੁਪਨੇ ਚੇਤਾਵਨੀ ਦੇ ਸੰਕੇਤ ਹਨ। ਤੁਹਾਨੂੰ ਦੱਸਾਂ, ਮੈਂ ਦੱਸਦੀ ਹਾਂ ਉਹ ਪੰਜ ਸੁਪਨੇ ਜਿਨ੍ਹਾਂ ਨੂੰ ਕਦੇ ਵੀ ਅਣਡਿੱਠਾ ਨਾ ਕਰਿਓ ਆਪਣੀ ਜ਼ਿੰਦਗੀ 'ਚ। ਪੰਜ ਸੁਪਨੇ ਨਾਲ ਦੱਸ ਦੂੰਗੀ ਉਹਨਾਂ ਦੇ ਕਾਰਗਰ ਉਪਾਅ। ਜੇ ਇਹਨਾਂ ਚੋਂ ਇੱਕ ਵੀ ਸੁਪਨਾ ਇਦਾਂ ਦਾ ਤੁਹਾਨੂੰ ਆਉਂਦਾ ਹੈ, ਨਾਲ ਉਹਦਾ ਉਪਾਅ ਕਰ ਲੈਣਾ, ਤੁਹਾਡਾ ਵਾਲ ਵੀ ਵਿੰਗਾ ਨਹੀਂ ਹੋਏਗਾ। ਅਦਰਵਾਈਜ਼ ਥੋੜਾ ਸਮਾਂ ਪਾ ਕੇ ਉਹ ਸੁਪਨੇ ਸੱਚ ਵਿੱਚ ਪਰਿਵਰਤਿਤ ਹੋ ਜਾਂਦੇ ਆ, ਕਿਉਂਕਿ ਇਹ ਮਸਲਾ ਸੂਖਮ ਸਰੀਰ ਦਾ ਹੈ, ਇਹ ਆਤਮਾ ਦਾ ਆ, ਤੇ ਆਤਮਾ ਕਿਤੇ ਝੂਠ ਥੋੜ੍ਹਾ ਬੋਲਦੀ ਹੈ। ਉਹ ਤੁਹਾਨੂੰ ਫਿਰ ਸੁਪਨੇ 'ਚ ਹੀ ਹਿੰਟ ਦੇਗੀ ਨਾ ਅੱਗੇ, ਉਸ ਹਿੰਟ ਨੂੰ ਡੀਕੋਡ ਕਰੋ, ਸਮਝੋ। ਸੋ ਮੈਂ ਦੱਸਣ ਲੱਗੀ ਹਾਂ ਪੰਜ ਸੁਪਨੇ। ਸਾਥੀਓ, ਪਹਿਲਾ ਸੁਪਨਾ ਅਕਸਰ ਆਉਂਦਾ ਬਹੁਤਿਆਂ ਨੂੰ, ਦੰਦ ਟੁੱਟ ਗਿਆ, ਦੰਦ ਮੇਰੇ ਸਾਰੇ ਝੜ ਗਏ। ਉਸ ਦਾ ਇਸ਼ਾਰਾ ਹੈ ਕੁਦਰਤ ਦਾ ਕਿ ਘਰ ਦੇ ਕਿਸੇ ਵੱਡੇ ਮੈਂਬਰ ਦੀ ਬਿਮਾਰੀ ਜਾਂ ਉਸ ਦਾ ਨੁਕਸਾਨ। ਸੋ ਬਹੁਤ ਲਾਸ ਨਾ ਹੋਵੇ, ਤੁਸੀਂ ਇੱਕ ਉਪਾਅ ਕਰ ਦੇਣਾ। ਗਰੀਬਾਂ ਨੂੰ ਚਿੱਟੀ ਚੀਨੀ, ਦੇਖੋ ਬਰਾਊਨ ਸ਼ੂਗਰ ਵੀ ਹੈ, ਚਿੱਟੀ ਚੀਨੀ ਤੇ ਦੁੱਧ ਦਾਨ ਕਰੋ, ਸਿਹਤ ਦਾ ਖਿਆਲ ਰੱਖੋ। ਇੱਕ ਹੋਰ ਡਰਾਵਨਾ ਸੁਪਨਾ ਜੋ ਸੱਚ ਹੋ ਜਾਂਦਾ ਅਕਸਰ, ਜੇ ਸੁਪਨੇ 'ਚ ਤੁਹਾਨੂੰ ਕਾਲਾ, ਬਿਲਕੁਲ ਪਿਓਰ ਕਾਲਾ ਸੱਪ ਡਸਦਾ ਹੈ, ਸਮਝ ਲਓ ਤੁਹਾਡਾ ਦੁਸ਼ਮਣ ਜਾਂ ਕੋਈ ਕਾਨੂੰਨ ਅਦਾਲਤ ਜਾਂ ਚੱਕਰ ਪੈਣ ਵਾਲਾ ਆ ਜਾਂ ਫਿਰ ਆਰਥਿਕ ਮੁਸੀਬਤ ਆਉਣ ਵਾਲੀ ਹੈ। ਬਸ ਸਮਝੋ ਦੇਰ ਸਵੇਰ ਆਈ ਕਿ ਆਈ। ਤੁਸੀਂ ਉਪਾਅ ਕਰ ਲੈਣਾ ਹੈ। ਸਵੇਰੇ ਜਿੱਦਣ ਸੁਪਨਾ ਆਇਆ ਅਗਲੇ ਦਿਨ ਹਨੂੰਮਾਨ ਚਾਲੀਸਾ ਦਾ ਪਾਠ ਕਰਨਾ। ਪਿੱਪਲ ਦੇ ਹੇਠ ਦੇਖੋ ਸੱਤ ਕਾਲੇ ਛੋਲਿਆਂ ਦੇ ਦਾਣੇ, ਸਿਰਫ ਸੱਤ, ਸੱਤ ਛੋਲਿਆਂ ਦੇ ਦਾਣੇ, ਖੰਡਿਤ ਨਾ ਹੋਣ, ਸਾਬਤ ਹੋਣ, ਘੁਣ ਨਾ ਲੱਗਾ ਹੋਵੇ, ਤੇ ਸੁਸਰੀ ਜਿਹਨੂੰ ਕਹਿ ਦਈਦਾ, ਸੋਰੀ ਸੁਸਰੀ, ਤੇ ਗੁੜ ਨਾਲ ਉਹ ਰੱਖ ਦਿਓ ਪਿੱਪਲ ਦੇ ਥੱਲੇ। ਇੱਕ ਹੋਰ ਸੁਪਨਾ ਹੈ ਜਿਹਨੂੰ ਅਣਗੌਲਿਆਂ ਨਹੀਂ ਕਰਨਾ, ਅਣਡਿੱਠ ਨਹੀਂ ਕਰਨਾ, ਪਾਣੀ 'ਚ ਡੁੱਬ ਗਏ। ਹਾਂ, ਇਹ ਉਹ ਸੁਪਨੇ ਆ ਜਦੋਂ ਆਪਾਂ ਸਵੇਰੇ ਕਿਤੇ ਅੱਖ ਖੋਲ੍ਹਦੀ ਤਾਂ ਰੱਬ ਰੱਬ ਕਰੀਦਾ ਵੀ ਸ਼ੁਕਰ ਆ ਮੈਂ ਤਾਂ ਜੀਂਦੀ ਹਾਂ, ਸ਼ੁਕਰ ਆ ਮੇਰਾ ਵਾਲ ਵਿੰਗਾ ਨਹੀਂ ਹੋਇਆ, ਹੈ ਨਾ, ਸਾਹ 'ਚ ਸਾਹ ਆਉਂਦਾ। ਸੋ ਅਕਸਰ ਪਾਣੀ 'ਚ ਡੁੱਬ ਜਾਈਦਾ, ਇਹਦਾ ਅਰਥ ਹੈ ਭਾਵਨਾਤਮਕ ਸੰਘਰਸ਼ ਜਾਂ ਆਰਥਿਕ ਹਾਨੀ। ਤੁਸੀਂ ਉਪਾਅ ਕੀ ਕਰਨਾ, ਗੰਗਾ ਜਲ ਘਰ 'ਚ ਲਿਆਉਣਾ, ਆਪਣੇ ਪਾਣੀ 'ਚ ਮਿਲਾਉਣਾ ਤੇ ਤੁਸੀਂ ਸ਼ਿਵਲਿੰਗ ਉੱਤੇ ਚੜ੍ਹਾ ਕੇ ਆਉਣਾ।
ਇੱਕ ਸੁਪਨਾ ਹੋਰ ਡਰਾਵਣਾ ਹੈ, ਉਹਨੂੰ ਵੀ ਅਣਗੌਲਿਆ ਨਾ ਕਰਿਓ, ਅੱਗ ਦੇ ਵਿੱਚ ਸੜਨਾ। ਤੁਸੀਂ ਸੜ ਰਹੇ ਹੋ, ਜਲ ਰਹੇ ਹੋ, ਬਲ ਰਹੇ ਹੋ, ਇਹਦਾ ਮਤਲਬ ਗੁੱਸਾ, ਹੰਕਾਰ, ਉਹਦੇ ਨਾਲ ਤੁਹਾਡੇ ਸੰਬੰਧਾਂ ਸੰਬੰਧਾਂ ਨੇ ਟੁੱਟ ਜਾਣਾ, ਆਪਸੀ ਨੇ ਰਿਸ਼ਤੇ ਜਿਹੜੇ ਖਤਮ ਹੋ ਜਾਣੇ ਆ, ਜਾਂ ਕੋਈ ਨਾ ਕੋਈ ਮਿਸਹੈਪਨਿੰਗ ਹੋਰ ਹੋਣ ਵਾਲੀ ਹੈ ਪਰਿਵਾਰ ਦੇ ਵਿੱਚ। ਤੁਸੀਂ ਕੀ ਕਰਨਾ, ਦਿਨ ਚੜ੍ਹਦੇ ਨੂੰ ਪੰਜ ਲਾਲ ਫੁੱਲ ਮਾਂ ਦੁਰਗਾ ਨੂੰ ਭੇਟ ਕਰ ਦੇਣੇ ਆ, ਸਾਫ਼ ਸੁਥਰੇ ਧੋ ਕੇ। ਇੱਕ ਹੋਰ ਸੁਪਨਾ, ਚੀਕਦੇ ਹੋ, ਰੌਲਾ ਪਾਉਂਦੇ ਹੋ, ਪਰ ਆਵਾਜ਼ ਕਿਸੇ ਨੂੰ ਸੁਣਦੀ ਨਹੀਂ, ਨਾ ਤੁਹਾਡੀ ਆਵਾਜ਼ ਨਿਕਲਦੀ ਹੈ, ਪੂਰਾ ਅੱਡੀ ਚੋਟੀ ਦਾ ਜ਼ੋਰ ਲਾਇਆ ਹੁੰਦਾ, ਕੋਈ ਤਾਂ ਮੇਰੀ ਆਵਾਜ਼ ਸੁਣ ਲੈ। ਦਬਾਅ ਪੈਣਾ ਬਿਲਕੁਲ ਡਿਫਰੈਂਟ ਆ, ਕਿਤੇ ਮੈਂ ਉਹ ਵੀ ਵੀਡੀਓ ਬਣਾਉਂਗੀ, ਦਬਾਅ ਪੈਣਾ। ਇਹ ਮੈਂ ਚੀਕਣ ਦੀ ਗੱਲ ਕਰ ਰਹੀ ਹਾਂ, ਪਰ ਆਵਾਜ਼ ਦਾ ਨਾ ਨਿਕਲਣਾ। ਮਨੋਵਿਗਿਆਨਕ ਤੌਰ ਤੇ ਕਿਤੇ ਫਸੇ ਪਏ ਆ ਤੁਸੀਂ, ਕੰਪਲਿਕੇਸ਼ਨਸ ਨੇ, ਜਾਂ ਚਾਲਬਾਜ਼ੀ ਦਾ ਸ਼ਿਕਾਰ ਹੋਣ ਵਾਲੇ ਹੋ, ਬਚਣਾ ਤਾਂ ਬਚ ਜਾਇਓ। ਉਪਾਅ ਕਰੋਗੇ, ਸਵੇਰੇ ਕਾਲੇ ਕੁੱਤੇ ਨੂੰ ਰੋਟੀ ਖਪਾ ਦਿਓ ਤੇ ਸ਼ਾਮ ਨੂੰ ਦਰਵਾਜ਼ੇ ਦੇ ਬਾਹਰ ਇੱਕ ਚਿਰਾਗ ਬਾਲ ਦਿਓ। ਮੈਂ ਇੱਕ ਵੈਦਿਕ ਟਿਪ ਦੇਣ ਲੱਗੀ ਤੁਹਾਨੂੰ, ਜੇ ਤੁਹਾਨੂੰ ਸੁਪਨਾ ਲੱਗੇ ਕਿ ਬੜਾ ਡਰਾਵਣਾ ਆ, ਮੇਰੇ ਮਨ ਨੂੰ ਵੀ ਥੋੜ੍ਹਾ ਡਰ ਭੈ ਆਉਣ ਲੱਗ ਪਿਆ ਕਿ ਕਿਤੇ ਕੁਛ ਹੋ ਨਾ ਜਾਏ, ਤਾਂ ਉਹਦਾ ਜ਼ਿਕਰ ਨਹੀਂ ਕਰਨਾ। ਜ਼ਿਕਰ ਕਰਨਾ, ਸ਼ੇਅਰ ਕਰਨਾ। ਕੁਝ ਸੁਪਨੇ ਉਹ ਵੀ ਮੈਂ ਦੱਸਾਂਗੀ ਜਿਨ੍ਹਾਂ ਨੂੰ ਆਪਾਂ ਸ਼ੇਅਰ ਨਹੀਂ ਕਰਨਾ ਕਿਸੇ ਹੋਰ ਵੀਡੀਓ 'ਚ। ਜੇ ਤੁਹਾਨੂੰ ਸੁਪਨਾ ਲੱਗੇ ਡਰਾਵਣਾ, ਉਹਦਾ ਜ਼ਿਕਰ ਕਰੋ। ਤੁਸੀਂ ਕੀ ਕਰਨਾ, ਕਿਸੇ ਦੀ ਮਦਦ ਕਰ ਦਿਓ, ਹੈਲਪ ਕਰ ਦਿਓ, ਇਹ ਮਨੋਵਿਗਿਆਨਕ ਤੇ ਅਧਿਆਤਮਿਕ ਦੋਵਾਂ ਤੌਰਾਂ ਤੇ ਤੁਹਾਡੀ ਰੱਖਿਆ ਕਰੇਗਾ। ਤਾਂ ਦੋਸਤੋ, ਅਗਲੀ ਵਾਰੀ ਜਦੋਂ ਕੋਈ ਅਜੀਬ ਸੁਪਨਾ ਆਏ ਤਾਂ ਉਹਨੂੰ ਨਜ਼ਰਅੰਦਾਜ਼ ਨਾ ਕਰਿਓ। ਡਾਕਟਰ ਤੇਰਾਂ Kaur ਦੀ ਬੇਨਤੀ ਹੈ। ਜੇ ਤੁਹਾਨੂੰ ਲੱਗਾ ਕਿ ਮੈਂ ਸੁਪਨਿਆਂ ਨੂੰ ਵੱਖਰੇ ਐਂਗਲ ਤੋਂ ਸਮਝਾਉਣ 'ਚ ਕਾਮਯਾਬ ਰਹੀ ਹਾਂ, ਤਾਂ ਵੀਡੀਓ ਨੂੰ ਲਾਈਕ, ਸ਼ੇਅਰ ਤੇ ਕਮੈਂਟ ਕਰ ਦਿਓ। ਕਮੈਂਟ 'ਚ ਦੱਸਿਓ ਤੁਸੀਂ ਕਿ ਤੁਹਾਨੂੰ ਕਿਹੜਾ ਸੁਪਨਾ ਆਉਂਦਾ ਜਿਹੜਾ ਸਭ ਤੋਂ ਜ਼ਿਆਦਾ ਡਰਾਵਣਾ ਲੱਗਦਾ। ਸਾਨੂੰ ਸਭ ਨੂੰ ਸੁਪਨੇ ਆਉਂਦੇ ਆ, ਪਰ ਤੁਸੀਂ ਕਮੈਂਟ ਬਾਕਸ 'ਚ ਮੇਰੇ ਨਾਲ ਸ਼ੇਅਰ ਕਰਿਓ ਕਿ ਤੁਹਾਨੂੰ ਕਿਹੜਾ ਸੁਪਨਾ ਆਉਂਦਾ ਜਿਹੜਾ ਬਹੁਤ ਡਰਾਵਣਾ ਲੱਗਦਾ। ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ। ਇੱਕ ਉਪਾਅ ਦੱਸਣ ਲੱਗੀ ਹਾਂ ਸੁਪਨਿਆਂ ਤੋਂ ਬਚਾਅ ਲਈ, ਸਰਵ ਸਾਂਝਾ ਉਪਾਅ, ਜਨਮ ਪੱਤਰੀ ਹੈ ਨਹੀਂ ਹੈ। ਜੇ ਬੁਰੇ ਸੁਪਨੇ ਲਗਾਤਾਰ ਆ ਰਹੇ ਆ ਤਾਂ ਸੌਣ ਤੋਂ ਪਹਿਲਾਂ ਹੱਥ ਪੈਰ ਧੋਣੇ ਆ, ਮੂੰਹ ਤੇ ਵੀ ਥੋੜ੍ਹਾ ਜਿਹਾ ਪਾਣੀ ਲਾ ਲਓ ਤੇ ਬੈੱਡ ਦੇ ਕੋਲ ਜ਼ਮੀਨ ਉੱਤੇ ਖੁੱਲ੍ਹਾ ਪਾਣੀ ਰੱਖ ਲਓ ਕਿਸੇ ਵੀ ਭਾਂਡੇ 'ਚ। ਸਵੇਰੇ ਉਹ ਪਾਣੀ ਗਮਲਿਆਂ ਜਾਂ ਵੱਡੇ ਰੁੱਖ ਦੀ ਜੜ੍ਹ 'ਚ ਪਾ ਦੇਣਾ ਹੈ, ਬਹੁਤ ਫਰਕ ਪੈਣਾ। ਮਿਲਦੇ ਹਾਂ ਨਵੀਂ ਵੀਡੀਓ ਵਿੱਚ। ਆਪਣਾ ਆਪਣੇ ਪਰਿਵਾਰ ਦਾ ਖਿਆਲ ਰੱਖਣਾ। Till then, bye bye.